ਰੀ ਭਾਈ ਗੋਬਿੰਦ ਨਾਮ ਮਤ ਬਿਸਰੈ, ਪਰਮੇਸ਼ਰ ਦਾ ਨਾਮ ਨਾ ਵਿਸਾਰੋ। ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ। ਵੇਸਵਾ ਜੋਨ ਵਲ ਵਲ ਅਵਤਰ, ਵੇਸਵਾ ਦੀ ਜੋਨ ਵਲ ਵਲ ਦਾ ਅਰਥ ਹੈ ਬਾਰ ਬਾਰ ਸਾਸ। ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ। ਸੂਕਰ ਜੋਨ ਵਲ ਵਲ ਅਵਤਰੈ। ਕੋਈ ਬੱਚਾ ਹੈ ਨਹੀਂ ਜਾਂ ਬੱਚਿਆਂ ਨਾਲ ਮੋਹ ਹੈ, ਸੁਰਤ ਰਹਿ ਗਈ ਸਾਧ ਸੰਗਤ ਜੀ। ਮਹਾਪੁਰਸ਼ ਇੱਕ ਬਚਨ ਸੁਣਾਇਆ ਕਰਦੇ, ਇਹ ਇੱਕ ਸੇਠ ਜਿਹੜਾ ਸੀ ਉਹਨੇ ਅਜਾਮਲ ਦੀ ਸਾਖੀ ਸੁਣ ਲਈ ਵੀ ਉਹਨੇ ਨਰੈਣ ਬੋਲਿਆ ਸੀ ਤੇ ਉਹ ਪਾਰ ਉਤਾਰਾ ਉਹਦਾ ਹੋ ਗਿਆ। ਪਰ ਸਾਧ ਸੰਗਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਅਜਾਮਲ ਕੋ ਅੰਤਕਾਲ ਮੇ ਨਾਰਾਇਣ ਸੁਧ ਆਈ, ਜਾਂ ਗਤ ਕੋ ਜੋਗੀਸਰ ਬਾਂਛ ਸੋ ਗਤ ਛਿਨ ਮੇ ਪਾਈ। ਉਹਨੂੰ ਸੁੱਧ ਆ ਗਈ ਸੀ, ਮਹਾਪੁਰਸ਼ਾਂ ਦਾ ਬਚਨ ਸੀ ਤੇ ਉਹਦੀ ਸੁਰਤ ਉਸ ਪਰਮੇਸ਼ਰ ਵਿੱਚ ਚਲੀ ਗਈ ਸੀ। ਸਾਧ ਸੰਗਤ।